ਇਹ ਵਣ ਖੇਤੀ ਆ ਬਾਈ। ਆਪਾਂ ਡੈਰੀ ਫਾਰਮ ਵੀ ਬਹੁਤ ਕਰ ਲਏ, ਸੂਰ ਪਾਲਣ ਵੀ ਬਹੁਤ ਕਰ ਲਿਆ, ਐਗਰੀਕਲਚਰ, ਫਰੂਟ, ਫਲਦਾਰ ਸਬਜ਼ੀਆਂ, ਸਾਰਾ ਰੌਲਾ ਪਾਤਾ।
ਇਹ ਹੈਗੀ ਆ ਵਣ ਖੇਤੀ।
ਹੂੰ
ਇਹਦੇ ਬਾਰੇ ਕਿਸੇ ਨੇ ਬਾਈ ਜਿਹੜੀ ਹੁਣ ਇਹਦੇ ਪਲਾਈਬੋਰਡ ਬਣਦਾ,
ਮੰਨ ਲਓ ਜਾਗਰੂਕ ਨਹੀਂ ਕੀਤਾ।
ਹੂੰ
ਸਾਰਾ ਇਹਦਾ ਬਣਦਾ, ਪਪੂਲਰ ਦਾ ਬਣਦਾ, ਠੀਕ ਹੈ।
ਹੂੰ
ਤੇ ਜਿਹੜਾ ਇਹਦਾ ਪੇਪਰ ਬਹੁਤ ਬਣਦਾ ਬਾਈ, ਪੇਪਰ ਮਿੱਲਾਂ ਨੂੰ ਛੱਡ ਲਾਉਣਾ, ਪੱਤੇ ਡਾਹਣੀਆਂ ਆਪੇ ਝਾੜੀ ਜਾਊਗਾ ਇਹ,
ਇਹਨੂੰ ਹੱਥ ਨਹੀਂ ਲਾਉਣੀਆਂ ਨਹੀਂ ਬਈ।
ਠੀਕ ਹੈ।
ਠੀਕ ਹੈ। ਲੇਬਰ ਤੁਹਾਡੀ ਜ਼ੀਰੋ ਆ ਇਹਦੇ ਵਿੱਚ, ਕੋਈ ਰੇ ਸਪਰੇਅ ਨਹੀਂ ਪੈਣੀ, ਬਸ ਕੱਲੀਆਂ ਦੋ ਮਿੱਟੀਆਂ
ਹੂੰ
ਤੇ ਬਾਕੀ ਜਿਹੜੇ ਆ ਇਹਦੀ ਕਲਮ ਹੁੰਦੀ,
ਲਾਉਣੀਆਂ ਇਹਦੇ ਨਾਲ ਤੁਸੀਂ। ਹੁੰਦੀ ਆ ਕਲਮ ਤੋਂ ਦੋ ਤਿੰਨ ਉਂਗਲਾਂ ਮਿੱਟੀ 'ਚ ਕਰਨਾ। ਇੱਕ ਕਈ ਭਰਾ ਨੂੰ ਐ ਸਿੱਧਾ ਖਿੱਚ ਲੈਂਦੇ ਆ, ਠੀਕ ਹੈ।
ਠੀਕ ਹੈ। ਹਾਂ ਹਾਂ ਹਾਂ
ਇਹਨੂੰ ਥੱਲੇ ਉਂਗਲ ਪਾ ਕੇ ਐ ਚੱਕਣਾ। ਆਹ ਹੈਗਾ ਜੀ ਇਹਦਾ ਸਿਸਟਮ।
ਠੀਕ ਹੈ।
ਤੇ ਆਪਣੇ ਬੂਟੇ ਦੀ ਬਈ ਕੁਆਲਿਟੀ ਦੇਖੋ, ਇਹ ਚ ਕਈ ਨਰਸਰੀਆਂ ਵਾਲੇ ਦੋ ਦੋ ਤਿੰਨ ਤਿੰਨ ਇੰਚ ਦਾ ਬੂਟਾ।
ਹੂੰ
ਜਿਹੜਾ ਹੀ ਵੇਚੀ ਜਾਂਦੇ ਆ ਬਾਈ।
ਹੁਸ਼ਿਆਰਪੁਰ ਜ਼ਿਲ੍ਹਾ, ਰੋਪੜ ਜ਼ਿਲ੍ਹਾ, ਉਧਰ ਪਾਪੂਲਰ ਤੇ ਬਈ ਸਪੈਦੇ ਨੇ ਬਹੁਤ ਪੈਸਾ ਵੱਟਿਆ।
ਦੋ ਸੌ ਬੂਟਾ ਰੱਖ ਲਓ ਤੁਹਾਡੇ।
ਜੇ ਤੁਸੀਂ ਕਿੱਲੇ ਦਾ ਘੇਰਾ ਲਾਤਾ, ਤੁਹਾਡੀ ਛੇ ਸੱਤ ਲੱਖ ਦੀ ਐਫ ਡੀ ਹੋ ਗਈ ਪੰਜ ਸਾਲਾਂ ਚ ਬਈ।
ਇਸ ਸਫੈਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਬਾਈ ਆਹ ਵੀਡੀਓ ਦੇ ਵਿੱਚ, ਕਿਉਂਕਿ ਕਈ ਕਿਸਾਨ ਭਰਾਵਾਂ ਨਾਲ ਠੱਗੀਆਂ ਵੀ ਹੋ ਸਕਦੀਆਂ ਨੇ। ਤਾਂ ਇਹ ਇਹ ਜਿਹੜੀ ਵੈਰਾਈਟੀ ਆ ਕਲੋਨ ਸਫੈਦੇ ਵਾਲੀ, ਇਹ ਕਿਵੇਂ ਲੱਗਦੀ ਆ ਤੇ ਕਿਹੜੇ ਏਰੀਏ 'ਚ ਲੱਗਦੀ ਆ ਹਨਾ, ਵੀ ਸੇਮ ਵਾਲੇ 'ਚ ਲੱਗਦੀ ਆ ਜਾਂ ਕਿਵੇਂ ਲੱਗਦੀ ਆ, ਤੇ ਬਾਕੀ ਕਿੰਨੇ ਸਾਲਾਂ 'ਚ ਇਹ ਤਿਆਰ ਹੁੰਦਾਗਾ, ਵੀ ਕਿੰਨਾ ਇਹਦੇ ਵਿੱਚੋਂ ਪ੍ਰੋਫਿਟ ਆ। ਤੇ ਹੁਣ ਬਾਈ ਰਾਜਵੀਰ ਨਾਲ ਗੱਲ ਕਰਾਉਂਦੇ ਆ ਤੁਹਾਡੀ। ਬਾਈ ਸਤਿ ਸ੍ਰੀ ਅਕਾਲ ਰਾਜਵੀਰ।
ਸਤਿ ਸ੍ਰੀ ਅਕਾਲ ਬਾਈ ਜੀ, ਤੇ ਸਾਰੇ ਜਿਹੜੇ ਭਰਾ ਦੇਖੇ ਨੇ ਉਹਨਾਂ ਨੂੰ ਵੀ ਆਪਣੇ ਕੋਲੋਂ ਸਤਿ ਸ੍ਰੀ ਅਕਾਲ।
ਤੇ ਬਾਈ ਇਸ ਸਫੈਦੇ ਬਾਰੇ ਜਾਣਕਾਰੀ ਦੇ ਵੀ।
ਹਾਂ, ਇਹ ਬਾਈ ਸਪੈਦਾ ਨਹੀਂ, ਇਹ ਕਲੋਨ ਹੈ। ਇਹ ਕਲੋਨ ਸਪੈਦਾ ਵੀ ਕਹਿ ਦਿੰਦੇ ਆਪਣੇ, ਤੇ ਇਹ ਪੀ ਤੇਈ ਵੈਰਾਈਟੀ ਹੈ।
ਹੂੰ ਹਾਂ
ਇਹਦੇ ਵਾਸਤੇ ਬਈ ਬਹੁਤ ਇਹਨੂੰ ਨਿੰਦਿਆ ਭੰਡਿਆ ਗਿਆ ਹਨਾ।
ਅੱਛਾ। ਹੂੰ
ਤੇ ਜਿਵੇਂ ਆਪਣੇ ਬੱਕਰੀਆਂ ਵਾਲੇ ਕੰਮ ਨੂੰ ਪਹਿਲਾਂ ਕਹਿ ਦਿੰਦੇ ਸੀ, ਤੇ ਉਹ ਮੈਂ ਪੰਜ ਸੱਤ ਸਾਲਾਂ 'ਚ ਬਾਈ ਉਹ ਲੈ ਤੋੜਤੀ ਸੀ, ਹਰੇਕ ਭਰਾ ਨੂੰ ਬੱਕਰੀਆਂ ਰਖਾਤੀਆਂ ਸੀ।
ਹਾਂ
ਤੇ ਹੁਣ ਮੈਂ ਜ਼ਿਮੀਂਦਾਰਾਂ ਨੂੰ ਹਰੇਕ ਨੂੰ ਲਵਾਉਣਾ ਸਪੈਦਾ ਬਾਈ ਜੀ।
ਹਾਂ ਠੀਕ ਹੈ।
ਹਾਂ
ਤੇ ਬਾਈ ਜਿਵੇਂ ਇਹ ਸਫੈਦਾ ਹਨਾ, ਇਹ ਕਿੰਨੇ ਸਾਲਾਂ 'ਚ ਤਿਆਰ ਹੁੰਦਾ?
ਹਾਂਜੀ, ਇਹ ਬਾਈ ਜਿਵੇਂ ਅੱਜ ਲਾਤਾ ਆਪਾਂ, ਇਹਦੀ ਬਾਈ ਚਾਰ ਸਾਲਾਂ ਤੋਂ ਲੈ ਕੇ ਛੇ ਸਾਲਾਂ ਦਾ ਇਹਦਾ ਪੀਰੀਅਡ ਹੈ।
ਹੂੰ ਅੱਛਾ।
ਹਾਂ, ਤੁਸੀਂ ਮੋਟਾ ਮੋਟਾ ਮੰਨ ਕੇ ਚੱਲੋ ਪੰਜ ਸਾਲ।
ਹੂੰ
ਹਾਂ, ਇਹ ਕਿੱਲੇ ਦੇ ਵਿੱਚ ਆਪਣਾ ਜੇ ਪੂਰਾ ਖੇਤ ਲਾਉਣਾ, ਇਹ ਬਾਰਾਂ ਬਾਈ ਛੇ ਤੇ ਲੱਗਦਾ ਛੇ ਸੌ ਤੋਂ ਲੈ ਕੇ ਸੱਤ ਸੌ ਬੂਟਾ। ਤੇ ਜੇ ਪਰ ਹੁਣ ਜਿਵੇਂ ਵਾਹਣ ਸਾਰਿਆਂ ਦੇ ਬੋਕਾ ਝੋਨਾ ਲੱਗਿਆ, ਤੁਸੀਂ ਬਾਉਂਡਰੀ ਲਾ ਸਕਦੇ ਹੋ, ਚਾਰ ਫੁੱਟ ਤੇ ਬੂਟਾ ਲੱਗੂਗਾ ਬਾਉਂਡਰੀ ਤੇ।
ਠੀਕ ਹੈ। ਹਾਂ ਓਕੇ।
ਹਾਂਜੀ,
ਤੇ ਇਹ ਇੱਕ ਬੂਟਾ ਕਿੰਨੇ ਦਾ ਬਾਈ?
ਇਹ ਆਪਣਾ ਜੀ ਰੇਟ ਇਹਦੇ ਵੱਖ-ਵੱਖ ਹੈਗੇ ਹਰੇਕ ਨਰਸਰੀ ਦਾ।
ਹੂੰ
ਆਪਣਾ ਜਿਹੜਾ ਬੂਟੇ ਦਾ ਰੇਟ ਹੈਗਾ ਵੀਹ ਰੁਪਏ ਫਿਕਸ ਰੇਟ ਹੈ, ਭਾਵੇਂ ਇੱਕ ਬੂਟਾ ਲੈਣਾ ਭਾਵੇਂ ਦਸ ਹਜ਼ਾਰ ਬੂਟਾ ਲੈਣਾ।
ਅੱਛਾ। ਠੀਕ ਹੈ।
ਤੇ ਪਰ ਬੂਟੇ ਦੀ ਆਪਣੀ ਰੀਜਨਲ ਦੀ ਗਾਰੰਟੀ ਹੋਊ ਪੀ ਤੇ। ਇਹਦੀ ਕਾਪੀ ਬਹੁਤ ਵਿਕੀ ਜਾਂਦੀ ਆ, ਜਿਹੜੇ ਬਾਹਰ ਦੇ ਪ੍ਰਵਾਸੀ ਆ ਕੇ ਯੂਪੀ ਦੇ, ਸਹਾਰਨਪੁਰ ਦੇ, ਹੋਰ ਆਸੇ ਪਾਸੋਂ ਬੈਠੇ ਆ, ਉਹ ਇਹਦੀ ਕਾਪੀ ਵੇਚੀ ਜਾਂਦੇ ਆ ਬਾਈ।
ਹੂੰ ਹੂੰ
ਉਹ ਪਤਾ ਨਹੀਂ ਹੁਣ ਕਿਸੇ ਨੂੰ ਪਤਾ ਨਹੀਂ ਇਹ ਪੀ ਤੇ ਇਹ ਕੀ ਹੈ। ਇਹ ਸਾਡੇ ਤੇ ਮੰਨ ਲਓ ਵਿਸ਼ਵਾਸ ਰੱਖ ਲਓ ਜਾਂ ਆਪਦੀ ਪੂਰੀ ਪੁੱਛ ਪੜਤਾਲ ਕਰੋ ਫੇਰ ਲੈ ਲਓ।
ਠੀਕ ਹੈ। ਤੇ ਬਾਈ ਜਿਵੇਂ ਆਪਾਂ ਹਨਾ ਤੁਸੀਂ ਕਿਹਾ ਵੀ ਜੇ ਪੂਰਾ ਵਾਹਣ ਲਾਉਣਾ ਹਨਾ, ਵੀ ਮੰਨ ਕੇ ਲਓ ਕਿੱਲਾ ਲਾਉਣਾ, ਤਾਂ ਬਈ ਕਣਕ ਝੋਨੇ ਤੋਂ ਇਹ ਅੱਗੇ ਜਾਂਦਾ ਗਾ ਫਸਲ ਦੇ ਉਹਦੇ ਵਿੱਚ ਕਮਾਈ 'ਚ?
ਹਾਂਜੀ ਹਾਂਜੀ ਬਾਈ, ਕਣਕ ਝੋਨਾ ਤਾਂ ਤੁਸੀਂ ਵੀ ਭੁੱਲ ਜਾਓਗੇ।
ਅੱਛਾ।
ਆਪਾਂ ਸਹੀ ਕਮਾਈ ਤਾਂ ਦੱਸ ਨਹੀਂ ਸਕਦੇ, ਮੁੜ ਕੇ ਆਖਣਗੇ ਗੱਪ ਮਾਰਦਾ। ਪਰ ਤੁਸੀਂ ਕੀ ਕਰਨਾ, ਪੰਜ ਦਸ ਸਪੈਦੇ ਲਾ ਲਓ ਜੇ ਤੁਸੀਂ, ਤੁਹਾਨੂੰ ਪਤਾ ਲੱਗ ਜਾਊਗਾ।
ਹੂੰ ਠੀਕ ਹੈ।
ਹਾਂ, ਇਹ ਬਾਈ ਜੇ ਹਾਂ ਇਹ ਪੰਜ ਸਾਲਾਂ ਦੇ ਵਿੱਚ ਜੇ ਪੂਰਾ ਖੇਤ ਲਾਉਣੇ ਆਪਾਂ, ਦੋ ਤੋਂ ਤਿੰਨ ਕੁਆਂਟਲ ਵਜਨ ਕਰਦਾ ਔਸਤ ਸਾਰਾ ਮੰਨ ਲਓ ਸਪੈਦੇ ਦਾ।
ਜਾਂ ਵੀ ਬਾਉਂਡਰੀ ਲਾ ਲਓ ਹਨਾ। ਹੂੰ
ਜਿਹੜਾ ਬਾਉਂਡਰੀ ਲਾਉਣੇ ਆ ਉਹ ਤਿੰਨ ਤੋਂ ਚਾਰ ਕੁਆਂਟਲ ਇਹਦਾ ਵਜਨ ਹੁੰਦਾ।
ਹੂੰ
ਤੇ ਜਿਹੜਾ ਅੱਜ ਦਾ ਰੇਟ ਆ ਬਈ ਮਿੱਲ ਦਾ ਹੈਗਾ ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਰੁਪਏ ਰੇਟ ਆ ਕੁਆਂਟਲ ਦਾ।
ਠੀਕ ਹੈ। ਹੂੰ
ਇੱਕ ਬੂਟਾ ਮੰਨ ਲਓ ਜਿਹਦੇ ਕੋਲ ਅੱਜ ਕਲੋਨ ਪੰਜ ਸਾਲਾਂ ਦਾ ਖੜਾ, ਤਿੰਨ ਤੋਂ ਚਾਰ ਹਜ਼ਾਰ ਦਾ ਬੂਟਾ ਹੈਗਾ ਬਾਈ।
ਠੀਕ ਹੈ।
ਹਾਂਜੀ,
ਤੇ ਇਹ ਬਾਈ ਇਹਦੇ ਵਿਕਣ ਦੀ ਤਾਂ ਨਹੀਂ ਕੋਈ ਦਿੱਕਤ ਜਿਵੇਂ ਜਦੋਂ ਵੱਡਾ ਹੋ ਜਾਂਦਾ?
ਵਿਕਣ 'ਚ ਕੋਈ ਨਹੀਂ ਬਾਈ, ਇਹਦੀ ਡਿਮਾਂਡ ਅੱਗੇ ਵਧਣੀ ਆ। ਜੇ ਕਈ ਭਰਾ ਕਹਿੰਦੇ ਪੰਜ ਸਾਲਾਂ ਨੂੰ ਮਾਰਕੀਟ ਸਾਰਿਆਂ ਨੇ ਲਾ ਲਿਆ, ਭਲਾਂ ਦੀ ਬਾਈ ਸਾਰਾ ਪੰਜਾਬ ਲਾ ਲੇ, ਪਰ ਇਹਦਾ ਮੰਨ ਲਓ ਕੋਈ ਹੋਰ ਗੱਲ ਹੋ ਗਈ ਤਾਂ ਕੀ ਆਖਣਾ, ਪਰ ਜ਼ਿਆਦਾ ਲਾਉਣ ਕਰਕੇ ਇਹਦੀ ਮਾਰਕੀਟ ਨਹੀਂ ਡਾਊਨ ਪੈਂਦੀ।
ਹਾਂ। ਹੂੰ
ਕਿਉਂਕਿ ਬਾਈ ਹੁਣ ਬਾਈ ਜਿਹੜੀ ਹੁਣ ਇਹਦੇ ਪਲਾਈ ਬੋਰਡ ਬਣਦਾ, ਸਾਰਾ ਇਹਦਾ ਬਣਦਾ, ਪਪੂਲਰ ਦਾ ਬਣਦਾ, ਠੀਕ ਹੈ।
ਹੂੰ ਹੂੰ
ਤੇ ਜਿਹੜਾ ਇਹਦਾ ਪੇਪਰ ਬਹੁਤ ਬਣਦਾ ਬਾਈ, ਪੇਪਰ ਮਿੱਲਾਂ ਨੂੰ ਛੱਡ ਦਈਏ ਨਹੀਂ ਬਾਈ।
ਠੀਕ ਹੈ।
ਹਾਂ, ਅੱਗੇ ਇੱਕ ਇਹਦੇ ਧਾਰਨਾ ਸੀ, ਕਹਿੰਦੇ ਵੀ ਪਾਣੀ ਬਹੁਤ ਪੀਂਦਾ ਇਹ।
ਹਾਂ, ਪਾਣੀ ਬਹੁਤ ਪੀਂਦਾ, ਮੈਂ ਪੁੱਛਣ ਹੀ ਲੱਗਿਆ ਸੀ।
ਹਾਂ, ਉਹ ਦੇਸੀ ਸਪੈਦਾ ਸੀ, ਆਮ ਨਹਿਰਾਂ ਤੇ ਖੜਾ ਹੁੰਦਾ ਸੀ, ਉਹਦੀਆਂ ਦਸ ਪੰਦਰਾਂ ਫੁੱਟ ਜੜਾਂ ਹੁੰਦੀਆਂ ਸੀ।
ਹਾਂ।
ਧਰਤੀ ਵੀ ਚਲਾ ਉਹ ਵੀ ਨਹੀਂ ਪਾਣੀ ਖਿੱਚਦਾ, ਪਰ ਉਹ ਨਾਲ ਨਾਲ ਫਸਲ ਦਾ ਪਾਣੀ ਸੁਕਾ ਦਿੰਦਾ ਸੀ, ਖੁਸ਼ਕ ਕਰ ਦਿੰਦਾ ਸੀ।
ਹੂੰ ਸਹੀ ਆ।
ਇਹਦੀ ਵੀਰੇ ਫੁੱਟ ਡੇਢ ਫੁੱਟ ਜਾਲਾ ਹੁੰਦਾ, ਜੜ ਨਹੀਂ ਹੁੰਦੀ ਇਹਦੀ।
ਠੀਕ ਹੈ।
ਹਾਂ,
ਤੇ ਬਾਈ ਇਹ ਚੌੜਾ ਵੀ ਉਹਦੇ ਜਿੰਨੇ ਹੁੰਦਾ ਜਿਹੜਾ ਦੇਸੀ ਸਫੈਦਾ ਹੁੰਦਾ ਸੀ?
ਨਹੀਂ ਵੀਰੇ ਇਹ ਸਿੱਧਾ ਜਾਊਗਾ, ਤੁਸੀਂ ਇਹਨੂੰ ਹੱਥ ਨਹੀਂ ਲਾਉਣਾ, ਪੱਤੇ ਡਾਹਣੀਆਂ ਆਪੇ ਝਾੜੀ ਜਾਊਗਾ ਇਹ, ਠੀਕ ਆ।
ਇਹ ਸਿੱਧਾ ਜਾਊ। ਠੀਕ ਹੈ।
ਲੇਬਰ ਤੁਹਾਡੀ ਜ਼ੀਰੋ ਆ ਇਹਦੇ ਵਿੱਚ, ਕੋਈ ਰੇ ਸਪਰੇਅ ਨਹੀਂ ਪੈਣੀ, ਬਸ ਕੱਲੀਆਂ ਦੋ ਮਿੱਟੀਆਂ ਲਾਉਣੀਆਂ ਇਹਦੇ ਨਾਲ ਤੁਸੀਂ।
ਹੂੰ ਤੇ ਬਈ ਇਹਦਾ ਮਾੜਾ ਜਿਹਾ ਲਾਉਣ ਦਾ ਪ੍ਰੋਸੈਸ ਸਮਝਾ ਦੇ ਵੀ ਜਦੋਂ ਆਪਾਂ ਇਹ ਲਾਉਣਾਗਾ ਤਾਂ ਇਹਦੀ ਕੀ ਧਿਆਨ ਕੀ ਰੱਖਣਾ ਇਹਦਾ?
ਧਿਆਨ ਤਾਂ ਬਈ ਮੰਨ ਲਓ ਜ਼ਿਆਦਾ ਬਾਰਿਸ਼ਾਂ ਦਾ ਟਾਈਮ ਨਾ ਹੋਵੇ, ਜਿਵੇਂ ਇਦੋਂ ਪਹਿਲਾਂ ਕਈ ਲਾਈ ਗਏ ਹਨਾ, ਫੰਗਸ ਆ ਜਾਂਦੀ ਆ।
ਹਾਂ,
ਇੱਕ ਜਿੱਥੇ ਲਾਉਣਾ ਘਾਹ ਫੂਸ ਨਾ ਹੋਵੇ ਇਹਦੇ। ਹਾਂ, ਜਿਵੇਂ ਹੁਣ ਝੋਨੇ ਦੇ ਭਰਾ ਕਾਹਲੀ ਕਰਦੇ, ਆਪਣੇ ਬੰਦੇ ਨਹੀਂ ਰਹਿ ਸਕਦੇ, ਝੋਨਾ ਇੱਕ ਇੱਕ ਦੋ ਦੋ ਬੂਟੇ ਪੱਟ ਕੇ ਇਹ ਬੂਟਾ ਲਾ ਕੇ ਉਹਦੇ ਨਾਲ ਮਿੱਟੀ ਲਾ ਦਿਓ ਥੋੜੀ ਜੀ, ਠੀਕ ਹੈ।
ਵੀ ਸਾਫ਼ ਥਾਂ ਹੋਵੇ। ਹੂੰ ਹੂੰ ਅੱਛਾ।
ਤੇ ਬਾਕੀ ਜਿਹੜੇ ਆ ਇਹਦੀ ਕਲਮ ਹੁੰਦੀ ਹੈ, ਕਲਮ ਤੋਂ ਦੋ ਤਿੰਨ ਉਂਗਲਾਂ ਮਿੱਟੀ 'ਚ ਕਰਨਾ। ਇੱਕ ਕਈ ਭਰਾ ਨੂੰ ਐ ਸਿੱਧਾ ਖਿੱਚ ਲੈਂਦੇ ਆ, ਠੀਕ ਹੈ, ਇਹਨੂੰ ਥੱਲੇ ਉਂਗਲ ਪਾ ਕੇ ਐ ਚੱਕਣਾ।
ਠੀਕ ਹੈ। ਹਾਂ ਹਾਂ ਹਾਂ।
ਆਹ ਹੈਗਾ ਜੀ ਇਹਦਾ ਸਿਸਟਮ।
ਠੀਕ ਹੈ।
ਤੇ ਆਪਣੇ ਬੂਟੇ ਦੀ ਬਈ ਕੁਆਲਿਟੀ ਦੇਖੋ, ਇਹ 'ਚ ਕਈ ਨਰਸਰੀਆਂ ਵਾਲੇ ਦੋ ਦੋ ਤਿੰਨ ਤਿੰਨ ਇੰਚ ਦਾ ਬੂਟਾ ਹੀ ਵੇਚੀ ਜਾਂਦੇ ਆ ਬਈ, ਤੇ ਆਪਣਾ ਇੱਕ ਫੁੱਟ ਦੇ ਤਕਰੀਬਨ ਬੂਟਾ ਹੈਗਾ ਨੇੜੇ।
ਹੂੰ ਤੇ ਜਿਹੜੀ ਇਹਦੇ ਉੱਤੇ ਮਿੱਟੀ ਲਾਉਣੀ ਆ ਬਾਈ, ਉਹ ਕਿੰਨੀ ਉੱਪਰ ਲਾਉਣੀ ਆ ਇਹਦੇ ਹੋਰ?
ਉਹਦਾ ਆਪਾਂ ਬਈ ਜਿਵੇਂ ਹੁਣ ਲਾਉਣਾ ਆਹ ਕਲਮ ਤੋਂ ਦੋ ਤਿੰਨ ਉਂਗਲਾਂ ਮਿੱਟੀ 'ਚ ਕਰ ਦਿਓ, ਬਾਕੀ ਜਦੋਂ ਛੇ ਮਹੀਨੇ ਸਾਲ ਬਾਅਦ ਮਿੱਟੀ ਲਾਉਣੀ ਹੈ ਡਿੱਗਣ ਤੋਂ ਇਹਨੂੰ।
ਹਾਂ। ਠੀਕ ਹੈ। ਡਿੱਗਣ ਤੋਂ।
ਹਾਂਜੀ,
ਠੀਕ ਹੈ। ਤੇ ਕਿੰਨੀ ਦੂਰੀ ਤੇ ਲੱਗਦਾ ਜੇ ਕਿਸੇ ਨੇ ਬਾਉਂਡਰੀ ਲਾਉਣੀ ਆ?
ਬਾਉਂਡਰੀ ਚਾਰ ਫੁੱਟ ਤੇ ਵੀਰੇ ਇਹ ਸਿੱਧਾ ਜਾਊਗਾ, ਕੋਈ ਇਹਨੇ ਪਾਸੇ ਵੜਾਂਗ ਨਹੀਂ ਕਰਨਾ, ਕੋਈ ਤੁਹਾਡੇ ਹਾਲ ਨਹੀਂ ਵਿੱਚ ਅੜਦੇ, ਕੁਛ ਨਹੀਂ ਟੁੱਟਦਾ।
ਚਾਰ ਫੁੱਟ ਤੇ। ਹੂੰ ਠੀਕ ਹੈ।
ਵਧੀਆ ਤੁਹਾਨੂੰ ਵੀਰੇ ਦਸ ਤੋਂ ਬਾਰਾਂ ਲੱਖ ਰੁਪਈਆ ਕਿੱਲਾ ਦੇ ਕੇ ਜਾਊ। ਜਮਾ ਘੱਟ ਤੋਂ ਘੱਟ ਰੇਟ ਲਾਇਆ ਮੈਂ ਹਜ਼ਾਰ ਰੁਪਈਏ ਕੁਆਂਟਲ ਤੇ ਦੋ ਕੁਆਂਟਲ ਦਾ ਬੂਟਾ ਲਾਇਆ, ਬਾਰਾਂ ਤੋਂ ਤੇਰਾਂ ਲੱਖ ਦਾ ਕਿੱਲੇ ਚੋਂ ਨਿਕਲੂਗਾ ਬਾਈ ਇਹ
ਠੀਕ ਹੈ। ਜੇ ਬਾਈ ਆਪਾਂ ਬਾਉਂਡਰੀ ਲਾਉਣੀ ਹੋਵੇ ਕਿੱਲੇ ਦੀ, ਕਿੰਨੇ ਕਿੰਨਾ ਖਰਚਾ ਆ ਜਾਊਗਾ ਆਪਣੇ ਆਹ ਬੂਟੇ ਤੇ?
ਬੂਟਾ ਵੀਰੇ। ਇੱਕ ਕਿੱਲੇ ਦੀ ਬਾਈ ਤੇ ਪੰਜਾਹ ਬੂਟੇ ਲੱਗਦੇ ਆ, ਠੀਕ ਹੈ।
ਹੂੰ
ਦੋ ਸੌ ਬੂਟਾ ਰੱਖ ਲਓ ਤੁਹਾਡੇ, ਜੇ ਤੁਸੀਂ ਕਿੱਲੇ ਦਾ ਘੇਰਾ ਲਾਤਾ ਤੁਹਾਡੀ ਛੇ ਸੱਤ ਲੱਖ ਦੀ ਐਫ ਡੀ ਹੋ ਗਈ ਪੰਜ ਸਾਲਾਂ 'ਚ ਬਾਈ।
ਠੀਕ ਹੈ।
ਤੇ ਇਹ ਵਣ ਖੇਤੀ ਆ ਬਾਈ, ਆਪਾਂ ਡੈਰੀ ਫਾਰਮ ਵੀ ਬਹੁਤ ਕਰ ਲਏ, ਸੂਰ ਪਾਲਣ ਵੀ ਬਹੁਤ ਕਰ ਲਿਆ, ਐਗਰੀਕਲਚਰ, ਫਰੂਟ, ਫਲਦਾਰ ਸਬਜ਼ੀਆਂ ਸਾਰਾ ਰੌਲਾ ਪਾਤਾ, ਠੀਕ ਹੈ।
ਹੂੰ
ਪਰ ਇਹਦਾ ਕੀ ਚੱਕਰ ਆ ਬਾਈ, ਇਹ ਹੈਗੀ ਆ ਵਣ ਖੇਤੀ, ਇਹਦੇ ਬਾਰੇ ਕਿਸੇ ਨੇ ਮੰਨ ਲਓ ਜਾਗਰੂਕ ਨਹੀਂ ਕੀਤਾ। ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ, ਰੋਪੜ ਜ਼ਿਲ੍ਹਾ, ਉਧਰ ਪਾਪੂਲਰ ਤੇ ਬਈ ਸਪੈਦੇ ਨੇ ਬਹੁਤ ਪੈਸਾ ਵੱਟਿਆ ਉਹਨਾਂ ਨੇ।
ਹੂੰ। ਬਹੁਤ ਆ ਨਾ ਬਈ ਉਧਰ ਨੂੰ।
ਹਾਂ, ਕਈ ਭਰਾ ਕੈਂਸਰ ਕਹਿੰਦੇ, ਉਧਰ ਤਾਂ ਬਈ ਕੈਂਸਰ ਕੋਈ ਆਪਾਂ ਨੂੰ ਮਿਲੇ।
ਹਾਂ, ਇੱਧਰ ਆਨੰਦਪੁਰ ਸਾਈਡ ਵੀ ਪਾਪੂਲਰ ਬਹੁਤ ਆ।
ਪਾਪੂਲਰ ਬਹੁਤ ਲੱਗਦਾ ਬਈ, ਪਾਪੂਲਰ ਲੱਗੂਗਾ ਵੀਰੇ, ਕਈ ਫੋਨ ਕਰਦੇ ਦਸੰਬਰ ਤੇ ਜਨਵਰੀ 'ਚ ਲੱਗੂਗਾ, ਚੰਗੀ ਜ਼ਮੀਨ 'ਚ ਚੰਗੇ ਪਾਣੀ ਤੇ ਲੱਗੂਗਾ ਇਹ ਬਈ।
ਹੂੰ। ਅੱਛਾ। ਹੂੰ। ਇਹ ਕਿਹੜੀ ਜ਼ਮੀਨ 'ਚ ਲੱਗ ਸਕਦਾ?
ਹਰੇਕ ਤਰ੍ਹਾਂ ਦੀ ਜ਼ਮੀਨ ਰਾਜਸਥਾਨ 'ਚ ਵੀ ਲਵਾਈ ਜਾਂਦੇ ਆ, ਜਿੱਥੇ ਤਾਂ ਪਾਣੀ ਸੇਮ ਹੈਗਾ ਉੱਥੇ ਵੀ ਲਵਾਈ ਜਾਂਦੇ ਆ, ਹਰੇਕ ਥਾਂ ਤੋਂ ਆਈ ਜਾਂਦੇ ਆ।
ਹੂੰ।
ਹਾਂ, ਮਾੜੇ ਪਾਣੀ ਤਿੰਨ ਤੋਂ ਚਾਰ ਨੰਬਰ ਤੇ ਵੀ ਹੋ ਜਾਊਗਾ ਬਈ ਇਹ।
ਅੱਛਾ, ਵੀ ਇਹ ਆਪਾਂ ਕਿਤੇ ਵੀ ਲਵਾ ਸਕਦੇ ਹਾਂ, ਵੀ ਹਰੇਕ ਜਗ੍ਹਾ ਤੇ ਸਰਵਾਈਵ ਕਰਦਾ ਇਹ।
ਹਾਂ, ਹਰੇਕ ਥਾਂ ਤੇ ਹੋ ਜਾਂਦਾ, ਕਈ ਦਰਿਆਈ ਏਰੀਏ ਚ ਲਾਈ ਜਾਂਦੇ, ਉੱਥੇ ਵੀ ਕਾਮਯਾਬ ਆ ਬਈ ਇਹ।
ਠੀਕ ਹੈ। ਤੇ ਬਾਈ ਇੱਕ ਗੱਲ ਇਹ ਹੋਰ ਬਦਨਾਮ ਆ ਵੀ ਇਹਦੇ ਨਾਲ ਕੈਂਸਰ ਕਹਿੰਦੇ ਹੁਣ।
ਨਹੀਂ ਕੈਂਸਰ ਵਾਲਾ ਉਹੀ ਗੱਲ ਕਰਦੇ ਬਈ, ਹੁਸ਼ਿਆਰਪੁਰ ਕਿਸੇ ਨੂੰ ਕੈਂਸਰ ਨਹੀਂ, ਕੈਂਸਰ ਆਪਣਾ ਬਠਿੰਡਾ ਗੰਗਾਨਗਰ ਬੈਲਟ ਹੈ, ਇਹ ਹੁੰਦਾ ਬਈ ਮਾੜੇ ਪਾਣੀ ਪੀਣ ਨਾਲ, ਫੈਕਟਰੀਆਂ ਦਾ ਪਾਣੀ ਨਹਿਰਾਂ 'ਚ ਹੈ, ਜਾਂ ਕੋਈ ਪ੍ਰਦੂਸ਼ਣ, ਜਾਂ ਭਰਿਆਂ ਸਪਰੇਆਂ ਵਾਲੀਆਂ ਸਬਜ਼ੀਆਂ ਖਾਈ ਜਾਂਦੇ ਆ।
ਹਾਂ ਹਾਂ
ਤੇ ਇਹਦਾ ਜਿਹੜਾ ਇਹ ਗੱਲਾਂ ਫੈਲਾਈਆਂ ਬਈ, ਇਹ ਫੈਲਾਈਆਂ ਰੇਹਾਂ ਸਪਰੇਆਂ ਵਾਲਿਆਂ ਨੇ, ਠੀਕ ਹੈ, ਜਿਹੜਿਆਂ ਨੂੰ ਬਈ ਪੈਸਾ ਬਣਨਾ ਰੇਹਾਂ ਸਪਰੇਆਂ ਦਾ ਜਾਂ ਸਬਸਿਡੀ ਵਾਲੇ ਸੰਦ ਵੇਚਣੇ ਆ।
ਹੂੰ
ਹੁਣ ਵੱਡੇ ਵੱਡੇ ਮੇਲੇ ਹੋਣਗੇ, ਉੱਥੇ ਕਿੰਨੀ ਉਹ ਪ੍ਰਮੋਸ਼ਨ ਕਰਦੇ ਆ, ਹਨਾ, ਵੱਡੇ ਵੱਡੇ ਸੰਦ ਵੇਚਣੇ ਆ, ਸਪਰੇਆਂ ਵੇਚਣੀਆਂ ਨੇ।
ਹੂੰ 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 ਹੂੰ।
ਇਹ ਪੰਜ ਸਾਲ ਵਾਲਾ ਨਾ ਤੁਹਾਨੂੰ ਆੜ੍ਹਤੀ ਕੋਲੇ ਜਾਣ ਦੀ ਲੋੜ ਆ, ਨਾ ਟਰੈਕਟਰ, ਨਾ ਕੋਈ ਰੋਟਾਵੀਟਰ, ਨਾ ਕੋਈ ਡੀਜ਼ਲ, ਨਾ ਕੋਈ ਰੇਹ, ਨਾ ਕੋਈ ਸਪਰੇਅ।
ਤੇ ਬਈ ਜਿਵੇਂ ਆਪਾਂ ਚਲੋ ਇਹ ਤਾਂ ਬਾਉਂਡਰੀ ਲਾਤੀ ਹਨਾ, ਜਿਵੇਂ ਆਪਾਂ ਲਾਉਣਾ ਕਿੱਲੇ ਦੇ ਵਿੱਚ ਨਾ ਪੂਰਾ ਵਾਹਣ ਲਾਉਣਾ, ਤਾਂ ਇਹਦੇ ਵਿੱਚ ਕੋਈ ਫਸਲ ਹੋ ਸਕਦੀ ਆ ਕੁਛ ਟਾਈਮ ਲਈ?
ਹਾਂਜੀ ਹਾਂਜੀ। ਫਸਲ ਦੋ ਸਾਲ ਹੋਊਗੀ ਜੀ।
ਅੱਛਾ, ਦੋ ਸਾਲ ਹੋ ਜੂਗੀ।
ਹਾਂ, ਜਿਵੇਂ ਛੋਟੀ ਫਸਲ ਲੈ ਸਕਦੇ ਹੋ ਕੋਈ ਵੀ, ਕਣਕ ਹੋ ਗਈ, ਝੋਨਾ ਨਹੀਂ ਹੋਣਾ ਜਾਂ ਨਰਮਾ ਨਹੀਂ ਹੋਣਾ।
ਹੂੰ।
ਦੂਜੀ ਸਬਜ਼ੀ ਤੁਸੀਂ ਮੂੰਗੀ, ਛੋਲੀਆ ਕੁਛ ਵੀ ਆਪਦਾ ਕਰ ਸਕਦੇ ਹੋ।
ਅੱਛਾ, ਵੀ ਛੋਟੀ ਫਸਲ ਹੋ
ਦੂਜੇ ਸਾਲ ਪੱਠਾ ਵੀ ਲਾ ਸਕਦੇ ਹੋ, ਜਵਾਰ ਮੱਕੀ ਵੀ ਲਾ ਸਕਦੇ ਹੋ।
ਠੀਕ ਹੈ।
ਹਾਂ, ਪਰ ਇਹਦੀ ਤੁਸੀਂ ਸਾਫ਼ ਸਫਾਈ ਰੱਖਣੀ ਆ ਬੂਟੇ ਦੇ ਕੋਲੋਂ। ਹਾਂ, ਬਹੁਤ ਵਧੀਆ ਵੈਰਾਈਟੀ।
ਹੂੰ, ਵੀ ਆਪਾਂ ਦੋ ਸਾਲ ਫਸਲ ਵੀ ਲੈ ਸਕਦੇ ਹਾਂ ਵਿੱਚੋਂ।
ਹਾਂ, ਤੇ ਜਿਹੜੇ ਭਰਾ ਪਾਣੀ ਕਹਿੰਦੇ ਪੀਂਦਾ ਬਈ, ਪਾਣੀ ਇਹ ਟਾਹਲੀ ਨਾਲੋਂ, ਅੰਬ ਨਾਲੋਂ, ਦੂਜੇ ਦਰਖਤਾਂ ਨਾਲੋਂ ਘੱਟ ਲੈਂਦਾ, ਲੱਕੜ ਜ਼ਿਆਦਾ ਤਿਆਰ ਕਰਦਾ।
ਹੂੰ। ਠੀਕ ਹੈ।
ਕਈ ਭਰਾ ਕਹਿੰਦੇ ਰਵਾਇਤੀ ਰੁੱਖ ਲਾਓ, ਪੁਰਾਣੇ ਰੁੱਖ ਲਾਓ, ਪਰ ਉਹਨਾਂ ਨੂੰ ਬਚਾਉਣ ਵਾਸਤੇ ਜ਼ਰੂਰੀ ਆ ਬਾਈ।
ਹੂੰ ਹੂੰ
ਜੇ ਕਿਸੇ ਨੂੰ ਲੱਕੜ ਨਾ ਮਿਲੀ, ਅਗਲਾ ਨਿੰਮ ਵੱਢੂਗਾ, ਪਿੱਪਲ, ਬੋਹੜ ਸਾਰਾ ਕੁਝ ਵੱਢੂਗਾ, ਜੰਡ ਵੀ ਵੱਢਣਗੇ, ਪਰ ਜਦੋਂ ਆਹ ਲੱਕੜ ਇਹਨੇ ਪੂਰੀ ਕਰਤੀ, ਉਹਨਾਂ ਨੂੰ ਕੋਈ ਹੱਥ ਨਹੀਂ ਲਾਉਂਦਾ ਬਾਈ।
ਹੂੰ। ਸਹੀ ਗੱਲ ਆ।
ਹਾਂਜੀ।
ਤੇ ਬਈ ਇਹ ਅੱਜ ਦੀ ਵੀਡੀਓ ਸੀ, ਤੁਹਾਨੂੰ ਸਪੈਦੇ ਕਲੋਨ ਬਾਰੇ ਸਾਰਾ ਕੁਝ ਸਮਝਾਤਾ ਬਾਈ ਨੇ ਵੀ ਕਿਵੇਂ ਲੱਗੂਗਾ ਇਹ।
ਬਾਕੀ ਬਾਈ ਆਪਣੀ ਵਲੈਤੀ ਆਪਣੀ ਗੱਡੀ ਆਉਂਦੀ ਆ ਰੂਟ ਤੇ, ਤੁਸੀਂ ਆਪਦਾ ਨਾਮ ਦੱਸਣਾ, ਸ਼ਹਿਰ ਦਾ ਨਾਮ ਦੱਸਣਾ, ਬੂਟਾ ਦੱਸਣਾ ਕਿੰਨਾ ਚਾਹੀਦਾ, ਰੇਟ ਸਾਡਾ ਫਿਕਸ ਹੈ।
ਅੱਛਾ, ਪੂਰੇ ਪੰਜਾਬ 'ਚ ਜਾਂਦੀ ਆ?
ਹਾਂ, ਇਹ ਸਾਢੇ ਅੱਠ ਸੌ ਦੀ ਟਰੇ ਹੈ ਚਾਲੀ ਬੂਟਿਆਂ ਦੀ, ਠੀਕ ਹੈ।
ਠੀਕ ਆ।
ਤੁਸੀਂ ਥੋੜੇ ਤੋਂ ਸਟਾਰਟ ਕਰ ਲਓ, ਨਾ ਵਾਹਣ ਰੋਕੋ, ਘੇਰਾ ਲਾ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂ।
ਹੂੰ
ਜਾਂ ਜਿਹਦੇ ਕੋਲੇ ਖੜਾ ਪੰਜ ਸਾਲਾਂ ਦਾ ਕਲੋਨ, ਕਲੋਨ ਹੋਵੇ, ਦੇਸੀ ਨਾ ਹੋਵੇ, ਦੇਸੀ ਵੀ ਬਾਈ ਸੱਤ ਅੱਠ ਸੌ ਨੂੰ ਹੈ ਕੁਆਂਟਲ, ਠੀਕ ਹੈ।
ਹੂੰ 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 ਹੂੰ।
ਤੁਸੀਂ ਕਲੋਨ ਜਾ ਕੇ ਉਹਦਾ ਰੇਟ ਲਾਓ ਜੇ, ਤੁਹਾਨੂੰ ਪਤਾ ਲੱਗ ਜੂ ਅਗਲਾ ਕਿੰਨੇ ਦਾ ਪਟਾਉਂਦਾ। ਮੇਰੀ ਗੱਲਾਂ ਤੇ ਵਿਸ਼ਵਾਸ ਕਰਨ ਦੀ ਲੋੜ ਹੀ ਨਹੀਂ ਤੁਹਾਨੂੰ।
ਠੀਕ ਆ। ਤੇ ਬਾਕੀ ਬਈ ਊਂ ਕੋਈ ਘਰੇ ਵੀ ਮੰਗਵਾ ਸਕਦਾਗਾ ਵੀ?
ਹਾਂ, ਘਰੇ ਆਪਣੀ ਬਈ ਗੱਡੀ ਜਾਂਦੀ ਆ ਰੂਟ ਤੇ।
ਅੱਛਾ, ਗੱਡੀ ਜਾਂਦੀ ਆ ਵੀ ਉਹ ਤੀ ਉਹ।
ਹਾਂ, ਆਲ ਪੰਜਾਬ ਹੀ ਜਾਂਦੀ, ਤੁਸੀਂ ਬੁਕਿੰਗ ਕਰਵਾ ਸਕਦੇ ਹੋ, ਪਹਿਲਾਂ ਪੇਮੈਂਟ ਪਾਉਣੀ ਪਊਗੀ ਪਰ ਤੁਹਾਨੂੰ।
ਠੀਕ ਹੈ।
ਹਾਂ,
ਤੇ ਬਾਕੀ ਉਰੋਂ ਆ ਕੇ ਵੀ ਲਿਜਾ ਸਕਦਾ ਨਾ?
ਇੱਥੋਂ ਆਪਣਾ ਬਈ ਬਠਿੰਡਾ ਮੁਕਤਸਰ ਰੋਡ ਤੇ ਪਿੰਡ ਭਲਾਈਆਂ ਨਾ, ਆਂਡਿਆਂ ਦਾ ਫਾਰਮ ਆ ਆਪਣਾ, ਮੁਰਗੀ ਫਾਰਮ ਹੈ, ਇੱਥੇ ਨਰਸਰੀ ਆ, ਬਾਕੀ ਸਾਰੇ ਫਲਦਾਰ ਬੂਟੇ ਵੀ ਹੁੰਦੇ ਆ।
ਹੂੰ।
ਸਪੈਸ਼ਲ ਆਪਣਾ ਕੰਮ ਹੈਗਾ ਸਪੈਦੇ ਦਾ ਬਾਈ ਜੀ।
ਸਪੈਦੇ ਦਾ ਸਪੈਸ਼ਲ ਹੈ ਨਾ।
ਹਾਂ, ਕਈ ਭਰਾ ਤੀਹਾਂ ਤੀਹਾਂ ਦਾ ਲਾਈ ਜਾਂਦੇ ਆ ਤੇ ਕਹਿੰਦੇ ਮੱਚਣ ਦੀ ਗਾਰੰਟੀ ਲੈਂਦੇ ਆ।
ਹੂੰ।
ਉਹ ਬਈ ਮੱਚਦਾ ਹੈ ਨਹੀਂ ਜਦੋਂ ਤੁਸੀਂ ਲਾਤਾ। ਜੇ ਸੌ ਬੂਟਾ ਲਾਇਆ, ਇੱਕ ਅੱਧਾ ਮੱਚੂਗਾ, ਉਹ ਵੀ ਜੇ ਤੁਸੀਂ ਤਾਂ ਤੋਂ ਖਿੱਚ ਲਿਆ ਜਾਂ ਕੋਈ ਉੱਥੇ ਤੁਹਾਡੀ ਜ਼ਮੀਨ 'ਚ ਕੋਈ ਦਿੱਕਤ ਹੈ।
ਠੀਕ ਆ। ਹੂੰ।
ਬਾਕੀ ਇਹਨੂੰ ਸਿਉਂਕ ਸਿਉਂਕ ਬਹੁਤ ਘੱਟ ਪੈਂਦੀ ਹੈ, ਬਹੁਤ ਵਾਧਾ ਕਰਦਾ ਬਈ ਇਹ।
ਠੀਕ ਹੈ, ਵੀ ਇੱਕ ਤਰ੍ਹਾਂ ਦੀ ਐਫ ਡੀ ਹੋ ਜਾਂਦੀ ਐ ਬੰਦੇ ਦੀ।
ਹਾਂਜੀ। ਐਫ ਡੀ ਦਾ ਬਈ ਕਦੋਂ ਉਹਨਾਂ ਨੇ ਦਿੱਤੀ ਨਾ ਦਿੱਤੀ, ਇਹ ਤਾਂ ਪੰਜ ਸਾਲਾਂ ਨੂੰ ਵੱਟ ਤੇ ਪਈ ਆ ਬਈ ਇਹ। ਹਾਂਜੀ।
ਠੀਕ ਹੈ। ਲਓ ਬਾਈ, ਤੇ ਬਾਈ ਨਾਲ ਸੰਪਰਕ ਕਰ ਲਿਓ, ਆਪਾਂ ਨੰਬਰ ਸਕਰੀਨ ਤੇ ਦਵਾਂਗੇ। ਬਾਈ ਰਾਜਵੀਰ, ਬੋਲੀ ਇੱਕ ਵਾਰੀ ਨੰਬਰ।
ਬਾਹਠ ਅੱਠ ਸੌ ਤਿੰਨ ਜੀ, ਬੱਤੀ ਅੱਠ ਸੌ ਦੋ ਜੀ, ਇਹ ਨੰਬਰ ਆ ਆਪਣਾ। ਬਾਕੀ ਸਕਰੀਨ ਤੇ ਚਲਾ ਦਿਓ ਜੇ, ਤੇ ਉਹ ਨੰਬਰ ਤੁਹਾਨੂੰ ਮੈਂ ਭੇਜ ਦੂੰਗਾ। ਬਾਕੀ ਕਈ ਭਰਾ ਲਾਂਭਾ ਦਿੰਦੇ ਆ ਬਈ ਤੁਸੀਂ ਫੋਨ ਨਹੀਂ ਚੱਕਦੇ, ਤੁਸੀਂ ਬਈ WhatsApp message ਕਰਨਾ, ਰਿਕਾਰਡਿੰਗ ਭੇਜਣੀ, ਇਕੱਲੇ ਇਕੱਲੇ ਭਰਾ ਦਾ ਜਵਾਬ ਦੇਵਾਂਗੇ।
ਹੂੰ।
ਫੋਨ ਕਿਉਂ ਇਕੱਠੇ ਆਈ ਜਾਂਦੇ, ਇੰਨੀ ਗੱਲ ਨਹੀਂ ਹੋ ਸਕਦੀ ਬਈ ਜੀ।
ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ, ਧੰਨਵਾਦ।